ਲਓ ਵੀ ਵੀਰੇ, ਡਾਂਗ ਵਾਲੇ ਦਾ ਬਣ ਗਿਆ ਮੋਟਰਸਾਈਕਲ ਮੇਰੇ ਭਰਾ ਦਾ। ਯਾਰ ਇਹ ਕੰਮ ਐ ਨਹੀਂ ਹੁੰਦਾ, ਇੰਜਨ ਪੱਟ ਲਓ ਜੀ, ਖੋਲ ਤਾਂ ਚੱਕ ਤਾ। ਕੰਮ ਕਰਨ ਦਾ ਯਾਰ ਕੋਈ ਤਰੀਕਾ ਹੁੰਦਾ। ਹੁਣ ਇਹ ਆਵਾਜ਼ ਬਹੁਤ ਜ਼ਿਆਦਾ ਕਰਦਾ ਜੀ, ਹੈਨਾ ਵੀਰੇ? ਇਹਨੂੰ ਮੈਂ ਯਾਰ ਤੂੰ ਮੇਰੇ ਸਿਰ ਤੇ ਛੱਡ, ਜੇ ਤੈਨੂੰ ਚਲਾਈ ਦੇ ਵਿੱਚ ਕੋਈ ਪ੍ਰੋਬਲਮ ਲੱਗੀ ਵੀਰੇ ਫੇਰ ਗੱਲ ਕਰੀ। ਕੇਮਾਂ ਦੀਆਂ ਸਪੈਂਡਲਾਂ ਲਾਤੀਆਂ ਆ। ਹੁਣ ਇੱਕ ਇਹਦੇ ਵਿੱਚ ਆਵਾਜ਼ ਸੁਣਦੀ ਆ ਭੈੜੀ ਜੀ। ਇਹ ਅੱਧੇ ਕੁ ਮਿਸਤਰੀ ਨੂੰ ਤਾਂ ਜਾਂ ਬੰਦੇ ਨੂੰ ਪਤਾ ਲੱਗ ਜਾਣਾ ਵੀ ਕਾਹਦੀ ਆ, ਤੁਹਾਨੂੰ ਮੈਂ ਵੀ ਦੱਸਦਾ। ਇਹ ਕਰੈਂਕ ਦਾ ਬੈਰਿੰਗ ਵੀਰੇ ਇੱਕ ਖਿੰਡਿਆ ਹੋਇਆ ਇਹਦਾ ਗੋਲੀ ਵਾਲਾ, ਉਹਦਾ ਘੁੰਗਰੂ ਜਿਹਾ ਖੜਕਦਾ। ਕਿਉਂ ਚੱਲਣ ਦੇ ਵਿੱਚ ਨਹੀਂ ਕੋਈ ਪ੍ਰੋਬਲਮ ਆਉਂਦੀ ਵੀਰੇ, ਗਾਰੰਟੀ ਆ। ਤੇ ਇੰਜਣ ਵੀ ਵੱਜ ਗਿਆ, ਆਵਾਜ਼ ਵੀ ਸੁਣੋ ਇਹਦੀ। ਚਲੋ ਇਹ ਥੋੜਾ ਜਿਹਾ ਬਾਜ਼ਾਰ ਬਜ਼ੂਰ ਚ ਜ਼ਿਆਦਾ ਚਲਾਉਣ ਕਰਕੇ ਨਾ ਚੱਕਰ ਥੋੜੇ ਜਿਹੇ ਤੇਜ਼ ਰੱਖੇ ਨੇ। ਠੀਕ ਆ, ਤੇ ਥੋੜੇ ਜਿਹੇ ਚੱਕਰ ਤੇਜ਼ ਨੇ। ਕੰਮ ਲੱਗਿਆ ਮੂਸੇ ਵਾਲੇ ਦੀ ਚਪੇੜ ਵਾਂਗੂ ਨਾ ਲੱਗਦਾ ਨਾ। ਹਾਂ ਵੀ ਮਿੱਤਰਾ, ਕਿਵੇਂ ਆ? ਹਾਂਜੀ ਸਰ, ਭਰ ਗਿਆ ਮਨ ਬਾਤ ਤੋਂ ਡਾਂਗ।